ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਠੀਕ ਹੋਵੋਗੇ ਨਾ। ਇੱਥੇ ਕੱਲ ਬਾਸੜ ਪਏਗੀ, ਬਾਸੜ ਨਾਲ ਰੇਤਾ ਜਾ ਆ ਗਿਆ, ਉਹ ਸਾਫ਼ ਕਰਿਆ ਗਾ। ਤੇ ਕਿਤਾਬਾਂ ਕਤੂਬਾਂ ਬਿਸਤਰੇ ਹੁਣ ਚੱਕੇ ਨੇ ਬੱਚਿਆਂ ਨੂੰ ਸਕੂਲ ਤੋਰ ਕੇ ਤੇ ਸੈੱਟ ਕਰਿਆ ਸਾਰਾ ਕੁਛ। ਕੈਂਪਰ ਸੁਖਮਨ ਥੱਲੇ ਲੈ ਗਈ, ਗਲਾਸ ਲੈ ਕੇ ਨਹੀਂ ਗਈ। ਲੋ ਜੀ, ਹੁਣ ਆਪਾਂ ਸਾਰਾ ਕੁਝ ਸੈੱਟ ਕਰਤਾ, ਚਾਦਰ ਚੂਦਰ ਵੀ ਵਿਛਾਤੀ ਤੇ ਮੈਂ ਚੱਪਲਾਂ ਮੈਂ ਥੱਲੇ ਲਾਹੀ ਸੀ। ਤੇ ਕੂੜਾ ਆਪਾਂ ਇਧਰੋਂ ਸ਼ੁਰੂ ਕਰਕੇ ਤੇ ਇਧਰਲੇ ਬਾਹਰ ਕੱਢ ਦਾਂਗੇ। ਫਿਰ ਮੈਂ ਏਸੀ ਵਾਲੀ ਬਾਲਟੀ ਡੋਲਦਾ ਨਹੀਂ ਹੁੰਦੀ ਨੇ ਪਾਣੀ ਦੀ, ਏਸੀ ਵਾਲੇ ਪਾਣੀ ਨਾਲ ਹੀ ਮੈਂ ਪੋਚਾ ਲਾ ਲੈਂਦੀ ਹਾਂ। ਹਰ ਰੋਜ਼ ਐ ਤਾਂ ਹੈ ਨਹੀਂਗਾ ਵੀ ਇੱਕ ਦਿਨ ਸਫਾਈਆਂ ਕਰਕੇ ਦੋ ਦਿਨ ਲੰਘ ਜਾਣਗੇ। ਹਰ ਰੋਜ਼
ਮੀਂਹ ਹਨੇਰੀ ਦਾ ਰੋਜ਼ ਆਉਂਦਾ।
ਮੀਂਹ ਆ ਗਿਆ, ਹਨੇਰੀ ਆ ਗਈ, ਕਣੀਆਂ ਜੀਆਂ ਦੇ ਦਾਗ ਜੇ ਪਈ ਜਾਂਦੇ ਨੇ, ਫਿਰ ਸਫਾਈ ਹਰ ਰੋਜ਼ ਹੀ ਕਰਨੀ ਪੈਂਦੀ ਹੈ। ਜੇ ਮੀਂਹ ਆਵੇ ਨਾ ਆਵੇ, ਉਹ ਤਾਂ ਹਰ ਰੋਜ਼ ਕਰਨੀ ਹੀ ਕਰਨੀ ਹੈ। ਜਿਹੜਾ ਰੋਜ਼ ਦਾ ਰੂਟੀਨ ਬਣਿਆ ਹੋਇਆ ਆਪਣਾ ਸਫਾਈ ਦਾ। ਹਜੇ ਵਿਚਾਰੀ ਮੱਝਾਂ ਕੰਨੀ ਜਾਣਾ, ਹਜੇ ਕੱਪੜੇ ਸੁੱਕਣੇ ਮਸ਼ੀਨ 'ਚ ਪਾਏ ਪਏ ਨੇ, ਉਹਨਾਂ ਦਾ ਪਾਣੀ ਕੱਢ ਕੇ ਪਾਉਣਾ ਹੈਗਾ, ਕਿਉਂਕਿ ਮੀਂਹ ਤੋਂ ਪਹਿਲਾਂ ਇਹ ਹੋ ਜਾਂਦਾ ਵੀ ਕੱਪੜੇ ਸੁੱਕ ਜਾਣ। ਹਜੇ ਮੇਰੇ ਆ ਕੰਬਲ ਕੁੰਬਲ ਢੱਕਣ ਵਾਲੇ ਪਏ ਨੇ। ਇੱਕ ਤਾਂ ਤੁਸੀਂ ਆ ਚੱਪਲਾਂ ਨਹੀਂ ਝਾੜਦੇ। ਆ ਦੇਖੀ, ਚਾਦਰ ਇਕੱਠੀ ਵੀ ਕਰਤੀ। ਚਲੋ ਜੀ, ਆਪਾਂ ਪੋਚਾ ਲਾ ਲਈਏ, ਚਾਦਰ ਵੀ ਉਧਰ ਦੁਬਾਰੇ ਵਿਛਾ ਲਈਏ, ਫੇਰ ਮਿਲ ਦਿਆਂਗੇ। ਦੇਖੋ ਜੀ, ਮੈਂ ਤਾਂ ਸਫਾਈ ਕਰੀ ਤੀ ਆ, ਹੁਣ ਏਸੀ ਖੋਲ ਕੇ ਬਹਿ ਗਏ, ਕਹਿੰਦੇ ਜਾਲੀਆਂ 'ਚ ਰੇਤਾ ਵਾਲਾ ਫਸਿਆ ਪਿਆ।
ਇਹਦਾ ਕੀ ਹਾਲ ਹੈ?
ਨਿਆਰੀਆਂ ਥੋੜੀਆਂ ਆਈਆਂ ਨੇ ਗੀਆਂ। ਰਾਤ ਕੂਲਿੰਗ ਨਹੀਂ ਕਰੀ ਸਾਡੇ ਇਹਨੇ, ਉਹ ਜਾਲੀਆਂ 'ਚ ਗਰਦ ਵਾਲੀ ਪਈ ਪਈ ਹੈ।
ਦੇਖ ਇਹਦਾ ਕੀ ਹਾਲ ਹੈ।
ਇਹਨੂੰ ਪ੍ਰੈਸ਼ਰ ਨਾਲ ਹੀ ਧੋ ਰਹੀ ਹਾਂ, ਇਹਨੂੰ ਸਾਫ਼ ਕੱਪੜੇ ਨਾਲ ਝਾੜਦੇ ਏਸੀ ਨੂੰ।
ਉਹ ਬਸ ਹੈਗਾ ਦੰਦਾਂ ਵਾਲਾ ਆਹ ਲਾਉਣਾ ਮਾੜਾ ਮਾੜਾ ਬਰਸ਼ ਨਾਲ ਹੋ।
ਕਾਰਾ। ਹਾਂ, ਬੇਕਾਰ ਜੇ ਪਏ ਨੇ, ਦੇਖੋ ਐਂ ਝੜਦਾ।
ਧੋਣੀਆਂ ਪੈਣਗੀਆਂ ਤਾਂ।
ਝਾੜਤੀਆਂ।
ਨਾ ਧੋ ਕੇ ਲੋਟ ਆਊ।
ਲੈ ਐਂ ਝੜਦੀ, ਇੰਨੇ ਸੋਹਣਾ ਹੋ ਗਏ ਝਾੜੇ ਤੇ। ਗਰਦ।
ਇੱਕ ਬੰਦ ਹੋਇਆ ਪਿਆ ਇੱਧਰ ਜਰਾ।
ਹੁਣ ਮੈਨੂੰ ਦਵਾਈ ਦੁਬਾਰੇ ਸਫਾਈ ਕਰਨੀ ਪਊ।
ਬਸ ਲਿਆ ਚੱਕ ਕੇ ਮੈਂ ਬਸ ਚੱਕ ਲਿਆ ਮੈਂ।
ਚੱਲ ਮੇਰੇ ਤਾਂ ਕੰਮਾਂ ਨੂੰ ਕਬੇੜਾ ਹੋਈ ਜਾਂਦਾ।
ਲਿਆ ਧੋ ਦੇ ਥੱਲੇ ਇਹਨਾਂ ਨੂੰ।
ਇਹ ਤੇ ਬੁਰਸ਼ ਨਾ ਮਾਰਿਓ।
ਨਾ ਇਹ ਤਾਂ ਹੀ ਧੁੱਤੇ ਜਾਣਗੇ।
ਇਹ ਤਾਂ ਹੀ ਪ੍ਰੈਸ਼ਰ ਨਾਲ ਧੋ ਲਿਆ ਮੋਟਰ ਚਲਾ ਕੇ, ਬੁਰਸ਼ ਨਾਲ ਤੇ ਕੰਮ ਖਰਾਬ ਹੋ ਜੂ ਇਹਦਾ। ਚਲੋ ਜੀ ਮੈਂ ਫਿਰ ਹੁਣ ਨਾ ਝਾੜਾਂ ਉੱਥੋਂ, ਹੁਣ ਦੁਬਾਰੇ ਫੇਰ ਹੀ ਝਾੜੂੰਗੀ ਹੈ, ਫਿਰ ਉਹ ਗਰਦ ਆਊਗੀ ਐਸੀ ਚੋਂ ਆਏ ਜੱਬ ਪੈ ਜਾਂਦਾ। ਆ ਲੱਕੀ ਕਰੂਆ ਚਾਦਰ ਚੂਦਰ ਸਾਰੀ ਇਕੱਠੀ ਕਰਤੀ, ਮੈਂ ਤਾਂ ਹੁਣ ਸਫਾਈਆਂ ਕਰੀਆਂ ਸੀ। ਲੋ ਜੀ, ਇਹ ਟਾਈਮ ਆ ਦੁਪਹਿਰ ਦਾ ਹੈਗਾ। ਆਪਾਂ ਪਿਆਜ਼ ਚੀਰ ਰੱਖੇ ਨੇ, ਆਪਾਂ ਸਿੰਪਲ ਤਰੀਕੇ ਨਾਲ ਬਣਾਵਾਂਗੇ ਜੀ ਪੋਹਾ। ਤੇ ਆਹ ਹੈਗਾ ਜੀ ਆਪਣੇ ਕੋਲ ਪੋਹਾ, ਤੇ ਇਹ ਆਪਣੀ ਰੈਸਪੀ ਨਹੀਂ ਹੈਗੀ, ਤੇ ਆਪਣੇ ਬੱਚੇ ਖਾਂਦੇ ਨੇਗੇ, ਤੇ ਮੋਟਾਪੇ ਲਈ ਵੀ ਇਹ ਬਹੁਤ ਵਧੀਆ ਹੈਗਾ। ਤੇ ਜਿਹਨੇ ਹਨਾ ਮੋਟਾਪੇ ਲਈ ਡਾਈਟਿੰਗ ਤੇ ਰਹਿਣਾ ਹੈਗਾ ਤੇ ਉਹ ਖਾ ਸਕਦਾ ਹੈਗਾ। ਤੇ ਇੱਧਰ ਆਪਣਾ ਘਿਓ ਧਰਿਆ ਹੋਇਆ, ਦੇਸੀ ਘਿਓ ਪਾਇਆ ਹੋਇਆ ਹੈਗਾ। ਤੁਸੀਂ ਰਿਫਾਇੰਡ 'ਚ ਵੀ ਬਣਾ ਸਕਦੇ ਹੋ, ਸਰ੍ਹੋਂ ਦੇ ਤੇਲ 'ਚ ਵੀ ਬਣਾ ਸਕਦੇ ਹੋਗੇ ਇਹ ਰੈਸਪੀ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਜੀਰਾ। ਤੇ ਇੱਧਰ ਆਪਣੀ ਚਾਹ ਧਰੀ ਹੋਈ ਹੈ। 2:30 ਵੱਜ ਗਏ, ਅੱਜ ਅਸੀਂ ਲੇਟ ਕਰਿਆ ਕੰਮ, ਕਿਉਂਕਿ ਅਸੀਂ ਚਾਹ ਵੀ ਅੱਜ 10 ਵਜੇ ਵਾਲੀ 12 ਵਜੇ ਪੀਤੀ ਹੈ, ਤਾਂ ਕਰਕੇ ਹੁਣ ਦੁਪਹਿਰੇ ਹੁਣ 2:30 ਵੱਜ ਗਏ ਨੇ। ਹੁਣ ਆਪਾਂ ਪਿਆਜ਼ ਭੁੰਨਾਂਗੇ। ਆਹ ਥਾਲੀ ਰਹਿ ਗਈ। ਆਪਾਂ ਪਿਆਜ਼ ਭੁੰਨਾਂਗੇ ਹੁਣ ਚੰਗੀ ਤਰ੍ਹਾਂ। ਆਪਾਂ ਬਾਹਲੇ ਕਾਲੇ ਨਹੀਂ ਕਰਨੇ ਪਿਆਜ਼, ਬਰਾਊਨ ਜਿਹੇ ਕਰਨੇ ਨੇਗੇ, ਜਾਣੀ ਕਿ ਭੂਰੇ ਜਿਹੇ ਭੂਰੇ ਜਿਹੇ ਕਰਾਂਗੇ ਇਹਨਾਂ ਨੂੰ, ਜ਼ਿਆਦੇ ਆਪਾਂ ਨਹੀਂ ਉਹ ਕਰਦੇ। ਹੋ ਆ ਗਈ ਪ੍ਰਭਲੀਨ। ਪ੍ਰਭਲੀਨ ਦੀ ਵਰਦੀ ਵਧੀਆ, ਲੋਅਰ ਟੀ ਸ਼ਰਟ ਹੈਗੀ। ਤੇ ਇਸ ਤਰ੍ਹਾਂ ਆਪਾਂ ਨੇ ਭੁੰਨਣਾ ਪੋਹਾ। ਕਿਵੇਂ ਧੋਣਾ ਉਹ ਤੁਹਾਨੂੰ ਦੱਸ ਦਿਆਂ ਸੀ। ਥੋੜਾ ਹੈਗਾ ਪੋਹਾ।
ਬਥੇਰਾ ਹੈ।
ਖਤਮ ਹੋ ਗਿਆ, ਸੁਖਮਨ ਹੋਰੀ ਨੇ ਕਰ ਕਰ ਸਾਰਾ ਮੁਕਾ ਤਾ।
ਕਿੰਨਾ ਦੀ ਇਹ?
ਇੱਕ ਪੈਕਟ ਸੀਗਾ, ਹੀ ਰਹਿ ਗਿਆ ਪੈਕਟ, ਵੱਡਾ ਪੈਕਟ ਸੀਗਾ। ਲੋ ਜੀ, ਆਪਾਂ ਇਹਨੂੰ ਜ਼ਿਆਦਾ ਪਾਣੀ 'ਚ ਨਹੀਂ ਡੁਬਾਉਣਾ ਹੈਗਾ, ਇਹਨੂੰ ਬਸ ਝਾਰਨੀ 'ਚ ਆਪਾਂ ਨੂੰ ਟੂਟੀ ਥੱਲੀ ਕਰਨ ਗਿੱਲਾ ਜਿਹਾ ਕਰਨਾ ਹੈਗਾ, ਧੋਣਾ ਸਮਝ ਲਓ, ਪੋਲੇ ਪੋਲੇ ਹੱਥ ਨਾਲ ਹੀ ਧੋਣਾ ਹੈਗਾ। ਹੁਣ ਦੇ ਤੇ ਚੌਲ ਹੀ ਨੇ ਤੇ
ਕੀ ਹੈ ਇਹਦਾ ਨਾਂ?
ਪੋਹਾ।
ਪੋਹਾ।
ਇਹਦੇ ਵਿੱਚ ਆਪਦੇ ਮਨਪਸੰਦ ਦੀਆਂ ਸਬਜ਼ੀਆਂ ਪਾ ਸਕਦੇ ਹੋ, ਹਰੇ ਮਟਰ, ਲਾਲ ਟਮਾਟਰ ਆਪਣੇ ਬੱਚੇ ਪਸੰਦ ਨਹੀਂ ਕਰਦੇ, ਸ਼ਿਮਲਾ ਮਿਰਚ, ਗਾਜਰ, ਜੋ ਵੀ ਹਨਾ ਸਬਜ਼ੀਆਂ ਪਾਉਣੀਆਂ ਹੋਣ ਤੁਸੀਂ ਪਾ ਸਕਦੇ ਹੋਗੇ।
ਸਾਰਾ ਕੁਝ ਪੈ ਜਾਂਦਾ ਇਹ 'ਚ। ਤੇ ਆਪਾਂ ਇਹਨੂੰ ਬਾਹਲਾ ਭਿਉਣਾ ਨਹੀਂ ਹੈਗਾ, ਬਸ ਪੋਲੇ ਪੋਲੇ ਹੱਥਾਂ ਨਾਲ ਕੇਰਾਂ ਇੱਕ ਪਾਣੀ ਕੱਢ ਲਓ, ਦੋ ਕੱਢ ਲਓ, ਤੇ ਇਸ ਤਰ੍ਹਾਂ ਉਹ ਪਾਣੀ ਕੱਢ ਲਓ। ਤੇ ਹੁਣ ਜਿਹੜਾ ਇਹਦਾ ਪਾਣੀ ਹੈ, ਆਪਾਂ ਚੰਗੀ ਤਰ੍ਹਾਂ ਮਸਾਲਾ ਭੁੱਜਦੇ ਭੁੱਜਦੇ ਨੁੱਚੜ ਜੂਗਾ। ਤੇ ਜੇ ਆਪਾਂ ਫੁੱਲਮਾ ਫੁੱਲਮਾ ਬਣਾਉਣਾ ਗਾ, ਇਹਦੇ ਵਿੱਚ ਨਾ ਤੁਸੀਂ ਤੇਲ ਘੱਟ ਪਾ, ਘਿਓ ਘੱਟ ਪਾਓ। ਤੇਲ ਪਾਉਣਾ, ਤੇਲ ਘੱਟ ਪਾਓ, ਘਿਓ ਪਾਉਣਾ, ਘਿਓ ਘੱਟ ਪਾਓ। ਜੇ ਆਪਾਂ ਜ਼ਿਆਦਾ ਤੇਲ ਜਾਂ ਘਿਓ ਪਾਵਾਂਗੇ ਤਾਂ ਇਹ ਖਿਲਮਾ ਖਿਲਮਾ ਜਿਹਾ ਨਹੀਂ ਬਣਦਾ ਤੇ ਇਹ ਨਾ ਫਿਰ ਤਰੇਉਤੀ ਜੀ ਵਾਲਾ ਬਣ ਜੂਗਾ। ਜਿਹੜਾ ਫੁੱਲਮਾ ਫੁੱਲਮਾ ਜਿਹਾ ਹੁੰਦਾ, ਉਹ ਵਧੀਆ ਹੁੰਦਾ ਗਾ, ਹੌਲਾ ਹੁੰਦਾ ਨਾ। ਇਹ ਨੂਣ ਨਹੀਂ ਹੈਗਾ ਇੱਥੇ।
ਦੇਖੋ ਦੇਖੋ।
ਇਹ ਕੀ ਕੁਛ ਲਿਆਈ? ਕਿਹਦੋਂ ਲਿਆਈ ਇੰਨੀਆਂ ਟੌਫੀਆਂ?
ਮੇਰੇ ਫਰੈਂਡ ਦਾ ਬਰਥਡੇ ਸੀ।
ਓਹੋ, ਕਹਿੰਦੀ ਮੇਰੇ ਫਰੈਂਡ ਦਾ ਬਰਥਡੇ ਸੀ। ਹੁਣ ਪਤਾ ਇਹ ਵੰਡ ਵੰਡ ਖਾਣਗੀਆਂ।
ਮੈਨੂੰ ਦੇ।
ਆਹ ਤੇਰਾ ਮਾਮੂ ਬੱਚਾ, ਇਹਨੂੰ ਦੇ ਦੇ।
ਆਹ ਵਾਲੀ ਸ਼ਾਦਾ ਖਾ ਕੇ ਦੇਖੋ।
ਕਿਹੜੀ ਸਵਾਦ ਆ?
ਪਰ ਇਹ ਚਾਕਲੇਟ ਵਾਲੇ ਦੰਦਾਂ ਨੂੰ ਚਿਪਕੂ।
ਹੁਣ ਫਿਰ ਜਿੰਨੇ ਹੁਣ ਇੱਕ ਤਾਂ ਪਤਾ ਨਹੀਂ ਕੱਲ ਬਰਥਡੇ ਸੀ, ਕਿਤੇ ਪਰਸੋਂ ਬਰਥਡੇ ਸੀ।
ਕੋਈ ਗੱਲ ਨਹੀਂ।
ਹੁਣ ਜਿਹੜਾ ਜਿਹੜਾ ਕੁਛ ਉਹ ਲੈ ਕੇ ਆਉਂਦੇ, ਫਿਰ ਹੁਣ ਲਿਖੀ ਜਾਂਦੀ ਆ ਵੀ ਫਿਰ ਮੈਂ ਓਨਾ ਕੁਛ ਲੈ ਕੇ ਜਾਊਂਗਾ ਉਹਦੇ ਬਰਥਡੇ ਤੇ।
ਅੱਛਾ।
ਹਾਂ।
ਨਹੀਂ ਪੁੱਛਣਾ, ਬਰਥਡੇ ਰੋਜ਼ ਹੀ ਕੁੜੀਆਂ ਦੇ ਬਰਥਡੇ ਆਏ ਰਹਿੰਦੇ ਨੇਗੇ।
ਇੱਕ ਦਾ ਤਾਂ ਪਰਸੋਂ ਦਾ ਉੱਥੇ ਸੀ, ਇੱਕ ਦਾ ਅੱਜ ਆ।
ਹਾਂ, ਅੱਛਾ।
ਅੱਜ ਵਾਲੀ ਨੇ ਤਾਂ ਖਾਸਾ ਸਮਾਨ ਹੀ ਦੇਤਾ।
ਅੱਜ ਵਾਲੇ ਨੇ ਪਤਾ ਕੀ ਕੀ ਲੈ ਕੇ ਆਏ ਆ?
ਇਹ ਹੁਣ ਆਪਣੇ ਭੈਣ ਇਹਨਾਂ ਦੀ ਨੇ ਆਪਣੀ ਦੀਦੀਆਂ ਵਾਸਤੇ ਜਮਾ ਕਰ ਲਿਆ।
ਹੈਂ ਹੈਂ ਮਾਮੀ, ਅੱਜ ਉਹ ਕੁੜੀ ਲੈ ਕੇ ਆਈ ਲੋਲੀਪੌਪ, ਦੋ ਤਰ੍ਹਾਂ ਦੀਆਂ ਚਾਕਲੇਟਾਂ, ਐਡੇ ਐਡੇ ਡੱਬੇ ਆ, ਦੋ ਦੋ ਅਲੱਗ ਅਲੱਗ ਟੌਫੀਆਂ ਦੇ।
ਹਾਂ ਪੁੱਤ। ਹੂੰ ਹੂੰ ਅੱਛਾ,
ਬਾਹਲਾ ਕੁਛ ਲੈ ਕੇ ਆਈ ਸੀ।
ਬਸ ਤੇਰੇ ਵਾਸਤੇ ਜਿਹੜਾ ਕੁਝ ਕਹਿ ਕੇ ਗਈ ਤੇ ਉਹ ਬਣ ਰਿਹਾ ਹੁਣ। ਇਹ ਖਾ ਲਈ, ਉਹ ਹੱਥ ਨੇ ਖਾ ਲਈ।
ਪੋਹਾ ਠੀਕ ਹੈ, ਖਾ ਲਈ।
ਹਾਂ, ਪੋਹਾ ਖਾ ਲੇਂਗੀ।
ਗੋ ਹੈ।
ਗੋਹਾ ਤਾਂ ਘਰੀ ਆਮ ਆ, ਗੋਹਾ ਪੈਕਟਾਂ ਚ ਲਿਆਉਣ ਦੀ ਕੀ ਲੋੜ ਆ?
ਲੋ ਜੀ, ਆਪਾਂ ਮੈਂ ਸਦਕਾ 10 ਬੰਨੀ ਬੈਠ ਆ। ਆਪਣੇ ਨਾ ਜਿਆਦੇ ਆਪਾਂ ਬਰਾਊਨ ਗੰਡੇ ਪਕਾਉਣੇ ਨਹੀਂ ਹੈਗੇ, ਕਿਉਂਕਿ ਕਾਲੇ ਕਾਲੇ ਦੇ ਵਿੱਚ ਚਿੱਟੇ ਪੋਹੇ ਦੇ ਬੁਰੇ ਲੱਗਣਗੇ। ਆਪਾਂ ਥੋੜੀ ਜਿਹੀ ਕਲਰ ਵਾਸਤੇ ਹਲਦੀ ਪਾਵਾਂਗੇ, ਸਵਾਦ ਅਨੁਸਾਰ ਪਾਵਾਂਗੇ ਨੂਣ, ਥੋੜੀ ਜਿਹੀ ਇੰਨੀ ਕੁ ਪਾ ਲੈਣਾ ਲਾਲ ਮਿਰਚ, ਹਨਾ? ਬਾਹਲੀ ਤਾਂ ਨਹੀਂ ਹੁੰਦੀ ਕਿ ਕਾਲੀ ਪਾਵਾਂ?
ਇੰਨੀ ਕੁ ਤਾਂ ਲੋਟ ਆ, ਬਾਹਲੀ ਤਾਂ ਕਾਹਨੂੰ। ਹਾਂ, ਊਂ ਤਾਂ ਕਾਲੀ ਵੀ ਪਾ ਸਕਦੇ ਆ ਨਾ।
ਕਾਲੀ ਮਿਰਚ ਵੀ ਤੁਸੀਂ ਮਸਾਲਾ ਜੋ ਵੀ ਪਾਉਣੇ ਉਹ ਪਾ ਸਕਦੇ ਹੋ, ਪਰ ਅਸੀਂ ਮਸਾਲੇ ਮਸੂਲੇ ਜ਼ਿਆਦਾ ਵਰਤਦੇ ਨਹੀਂ। ਨੂਣ, ਮਿਰਚ, ਹਲਦੀ, ਜੀਰਾ, ਅਸੀਂ ਇਹੀ ਕੁਛ ਵਰਤਦੇ ਹਾਂ। ਜ਼ਿਆਦਾ ਮਸਾਲੇ ਆਪਾਂ ਨੂੰ ਸਿਹਤ ਵੀ ਖਰਾਬ ਕਰਦੀ ਹੈ, ਹਨਾ? ਲੋ ਜੀ, ਆਪਾਂ ਇਹਦੇ ਵਿੱਚ ਹੁਣ ਪੋਹਾ ਪਾ ਦਾਂਗੇ। ਆਪਾਂ ਪੋਹਾ ਜੇ ਪਾਉਣਾ ਨਾ, ਪੋਲੇ ਪੋਲੇ ਹੱਥਾਂ ਨਾਲ ਹਿਲਾ ਕੇ ਪਾਉਣਾ ਗਾ। ਥੋੜਾ ਜਿਹਾ ਮੈਥੋਂ ਘਿਓ ਵੀ ਵੱਧ ਪੈ ਗਿਆ, ਇਹ ਚ ਖਿਲਾ ਖਿਲਾ ਬਣੂਗਾ।
ਮੰਮੀ,
ਲੋ ਜੀ,
ਕੀ ਹੈ ਇਹ?
ਬੋਤਲ ਤੇ ਟਿਫਨ ਬਾਕਸ।
ਟੀਫਨ।
ਅੱਜ ਤਾਂ ਫਿਰ ਰੋਟੀ ਖਾਧੀ ਨਹੀਂ ਹੋਣੀ।
ਕਿਉਂ?
ਫਿਰ ਅੱਜ ਤਾਂ ਟੌਫੀਆਂ ਰੱਜ ਲਈ ਹੋਵੇਗੀ।
ਉਹਦਾ ਫਿਰ ਘਰੇ ਲਿਆਂਦੀਆਂ ਨੇ, ਹੁਣ ਉਹਨਾਂ ਨੂੰ ਵੀ ਦਿਖਾਉਣੀਆਂ ਨੇ, ਦੇਣੀਆਂ ਨੇ ਨਾਲੇ ਵੀ ਮੇਰੇ ਫਰੈਂਡ ਦਾ ਬਰਥਡੇ ਸੀ।
ਵੀ ਮੇਰੀ ਫਰੈਂਡ ਦਾ ਬਰਥਡੇ ਸੀ, ਵੀ ਮੈਂ ਇੰਨਾ ਕੁਝ ਖਾਧਾ ਹੈਗਾ।
ਔਰ ਬੇਚਾਰੀ ਫਰੈਂਡ ਦੇ ਸਾਰੇ ਟੌਫੀ ਟੂਫੀ ਲੁੱਟ ਲਿਆ। ਇਸ ਤੋਂ ਬਾਅਦ ਕੁਛ ਕਰਦੇ ਨਹੀਂ।
ਲੋ ਜੀ, ਆਪਣਾ ਪੋਹਾ ਬਣ ਕੇ ਤਿਆਰ ਹੈਗਾ। ਤੇ ਇਹ ਰੈਸਪੀ ਨਾ ਸੌਖੀ ਹੈਗੀ।
ਉਹ ਹੁਣੀ ਨਹੀਂ ਜਾਣਾ ਹਜੇ ਟਿਊਸ਼ਨ।
ਤੇਰੇ ਚ ਕਿਆ ਦਿਨ ਰਹਿ ਗਏ ਬਰਥਡੇ ਚ?
ਤੇਰਾ ਬਰਥਡੇ ਉਰੇ ਮਨਾਈਏ ਨਹੀਂ, ਉਰੇ ਉਸ ਦਿਨ ਵਗ ਜਾਓਗੇ ਆਪਣੇ ਉਰੇ ਤਾਂ ਨਹੀਂ ਮਨਾਉਂਦੇ।
ਮੈਂ ਨਾ, ਤਾਂ 17 ਨੂੰ ਆ।
17, ਅੱਜ ਹੋਊਗੀ
ਅੱਜ ਕਿਆ?
ਅੱਜ 13।
13, ਤਿੰਨ ਚਾਰ ਕੁ ਦਿਨ ਹੀ ਨੇ।
ਤਿੰਨ ਚਾਰ ਕੁ ਦਿਨ ਰਹਿ ਗਏ ਹਨਾ।
ਹਾਂ।
ਉਹਦੇ ਛੁੱਟੀ ਹੈਗੀ, ਛੁੱਟੀ ਤਾਂ ਨਹੀਂ ਸੁਖਮਨ ਹੋਰਾਂ ਨੂੰ।
ਮੈਂ ਮੇਰੀ ਫਰੈਂਡ ਤਾਂ ਕਰੀ ਜਾਂਦੀ ਸੀ, ਕਹਿੰਦੀ ਤੇਰੇ ਬਰਥਡੇ ਵਾਲੇ ਦਿਨ ਹੈ ਨਾ ਸਰਕਾਰੀ ਛੁੱਟੀ ਹੋ।
ਫਿਰ ਤਾਂ ਬਚ ਗਈ, ਬਚ ਗਈ ਸਮਾਨ ਦੇਣ ਤੋਂ, ਫਿਰ ਵਧੀਆ ਹੈ।
ਬਚ ਗਈ ਫਿਰ ਦੂਜੇ ਦਿਨ ਤੇਰੀਆਂ ਧੀਆਂ ਵਾਂਗੂ ਦੂਜੇ ਦਿਨ ਲੈ ਜੂਗੀ। ਆਹਾ
ਹਾਂ, ਦੂਜੇ ਦਿਨ ਹੀ ਲੈ ਕੇ ਜਾਊਂ ਫਿਰ ਤਾਂ ਹੋਈ ਸਰਕਾਰੀ ਛੁੱਟੀ।
ਲੋ ਜੀ, ਇਸ ਤਰ੍ਹਾਂ ਬਣ ਗਿਆ ਆਪਣਾ ਪੋਹਾ।
ਬਾਈ ਜੋ ਸਰਕਾਰੀ ਛੁੱਟੀ ਹੋ ਗਈ ਫੇਰ ਨਹੀਂ ਸਮਾਨ ਲਿਆਣਾ।
ਤੇਰਾ ਨਾ ਮੇਰੇ ਬਰਥਡੇ ਨੂੰ ਐਤਵਾਰ ਆ ਗਿਆ ਸੀ, ਫਿਰ ਮੈਂ ਦੂਜੇ ਦਿਨ ਲੈ ਕੇ ਗਈ।
ਬਾਈ, ਲਿਆਣਾ ਨਹੀਂ ਹੁੰਦਾ ਐ ਦੂਜੇ ਦਿਨ।
ਲੋ ਜੀ, ਲੋ ਜੀ, ਪੋਹਾ ਆਪਣਾ ਬਣ ਕੇ ਤਿਆਰ ਆ।
ਲੈ ਜਾਣਾ ਹੁਣ।
ਹੁਣ ਆਪਾਂ ਇਹ ਤੇ ਚਾਹ ਧਰ ਦੇਣਾ, ਆਪਾਂ ਗੈਸ ਬੰਦ ਕਰ ਦੇਣਾ। ਇੱਥੋਂ ਸਮਾਨ ਆਪਾਂ ਸਾਂਭ ਦੇਣਾ ਸਾਰਾ। ਪਾ ਲਾ ਤੇਰਾ ਤਾਂ ਚਾਹ, ਤੇਰੀ ਚਾਹ ਪੀ ਲਈ, ਪਾਣੀ ਪੀਣਾ ਹੋਇਆ ਪਾਣੀ ਪੀ ਲਈ। ਲੋ ਜੀ, ਅੱਜ ਆਪਾਂ ਸੰਨੀ ਬਾਹਰਲੀਆਂ ਖੁਰਲੀਆਂ 'ਚ ਕਰ ਦਿੱਤੀ ਸੀ, ਹੁਣ ਆਪਾਂ ਹਰਾ ਪਾ ਦਿੱਤਾ।
ਅੰਦਰ ਬਣਦੀ ਨਹੀਂ ਅੱਜ।
ਬੰਨ੍ਹਦੀ ਆ ਹਰੇ, ਹੁਣ ਪਾਣੀ ਪਿਆ ਪਿਆ ਅੰਦਰ ਬੰਨ ਦੂੰ। ਜੇ ਪਹਿਲਾਂ ਬੰਨ੍ਹਦੀ ਫਿਰ ਉਹ ਸੀ। ਹੁਣ ਕੂਲਰ ਲਾ ਦਾਂਗੇ, ਪੱਖੇ ਲਾ ਦਾਂਗੇ।
ਆਹ ਜਾਲੀ ਜੀ ਵੀ ਲਾਵਾਂ ਹੁਣ।
ਹਜੇ 2 ਦਿਨ ਖੜ ਜਾ।
ਮੱਛਰ ਜਿਹਾ ਹੁੰਦਾ ਹੱਥ ਨਹੀਂ।
ਨਹੀਂ, ਕੁਛ ਨਹੀਂ ਹੁੰਦਾ, ਹਜੇ 2 ਦਿਨ ਖੜ ਜਾ। ਗਰਮੀ ਤਾਂ ਨਹੀਂ ਮਾਰਨੀ, ਹਜੇ ਇੰਨਾ ਨਹੀਂ ਹੈਗਾ। ਪੱਖਾ ਨਾਲ ਸਰਦਾ ਹਜੇ। ਉਹ ਝੋਟੀ ਤੇ ਕੱਟੀ ਨੂੰ ਤਾਂ ਬਾਹਰ ਹੀ ਖੜੀਆਂ ਰਹਿਣ ਦਾ, ਬਾਹਰਲੇ ਪੱਖੇ ਥੱਲੇ। ਆਹ ਕੱਟੇ ਨੂੰ ਉੱਥੇ ਬੰਨ੍ਹ ਦੇਣੀ ਆ ਹਨਾ, ਇਹਨਾਂ ਚਾਰਾਂ ਨੂੰ ਅੰਦਰ ਬੰਨ੍ਹ ਦੇਣਾ। ਹੁਣ ਆਹ ਫਿਰ ਹਜੇ ਕਢਾ ਲੈਣੀ ਆ।
ਆਹੋ, ਹਜੇ ਵਕ ਜ਼ਰੂਰੀ ਸੇ ਗੁੰਮ ਚ ਮਾਰਨੇ ਨੇ।
ਮੈਂ ਇਸ ਨੇ ਵੀ ਅੱਜ ਕੱਖ ਘੱਟ ਖਾਦੇ ਨੇ, ਪਤਾ ਨਹੀਂ ਕੀ
ਗਰਮੀ ਆ ਬਾਰੇ।
ਹਾਲੇ ਪਤਾ ਨਹੀਂ ਤੇ ਹੈ ਹੀ ਹੈ, ਗਰਮੀ ਹੈ। ਨਾਲੇ ਇੱਕ ਤਾਂ ਕਿੱਲ ਲਿਆਉਣ ਵਾਲੇ ਨੇ ਸਾਰੇ ਵਿੰਗੇ ਹੋਏ ਪਏ ਨੇ। ਕਿਉਂ ਕਿਉਂ ਹੁਣ ਨਾ ਉਹ ਭੱਜਣਗੀਆਂ ਇੱਥੇ, ਅੱਜ ਮੈਂ ਨਵਾਉਂਦੀ ਨਹੀਂ, ਲੇਟ ਆਈ। ਕਿਉਂ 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 ਓਹੋ, ਜੇ ਛੱਡ ਕੇ ਮੈਂ ਇੱਧਰ ਭੱਜੀ ਨਾ ਆਉਣੀ।
ਤੇ ਲੋੜ ਹੈ।
ਔਰ ਮੋਟਰ ਚੱਲਦੀ ਆ, ਮੈਂ ਕੂਲਰ ਇੱਧਰ ਹੋ ਜਾ, ਆ ਜਾ।
ਕਿੱਧਰ ਹੋਇਆ?
ਇਹਨੂੰ ਕਹਿਣੀ ਆ।
ਇਹ ਬੂਥਾ ਮਾਰੀ, ਦੇਖੀ ਕਿਵੇਂ ਬੂਥ ਮਾਰਦੀ ਆ ਉਹ, ਲੈ ਚੱਕ ਚੱਕ ਮਾਰਦੇ, ਕੱਖ ਵੀ ਦਾਣਾ ਨਹੀਂ ਹੈਗਾ।
ਹਾਂ, ਹੁਣ ਅੱਜ ਹੁਣ ਇਹ ਜਿਵੇਂ ਮੈਂ ਦਾਣਾ ਨਹੀਂ ਪਾਉਂਦੀ। ਪਹਿਲਾਂ
ਦੇਖੀ ਦੇਖੀ, ਉਹਦੇ ਉਹ ਦੇਖ ਕਿਵੇਂ ਤਹਾਂ ਚਾਕ ਚੱਕ ਛੱਡਦੀ ਐ।
ਸੰਨੀ ਤੇ ਖਾ ਹਟੀਆਂ ਦਾਣਾ, ਸੰਨੀ ਤੇ ਖਾ ਹਟੀਆਂ ਦਾਣਾ ਪਹਿਲਾਂ।
ਚੋ ਹਿਓ ਹਿਓ ਹਿਓ। ਆ ਜਾ, ਆ ਜਾ, ਇੱਧਰ ਨਹੀਂ ਹੁਣ ਜਾਂਦੀ। ਡਾਕ ਚੌਂਕੀ ਉੱਧਰ ਜਾਂਦੀ ਹੁੰਦੀ ਸਾਨੂੰ ਨਮਾਉ। ਅੱਜ ਲੇਟ ਆਉਂਦੇ। ਹੁਣ ਅੱਜ ਇੰਨੀ ਗਰਮੀ ਵੀ ਨਹੀਂ ਹੈਗੀ। ਉਹ ਵੀ ਵਰਦੀ ਵੀ ਗੁਰਮਨ ਦੀ ਵੀ ਛੱਡਦੀ ਪੁੱਤ ਵਿੱਚ। ਗੇੜਾ ਲਾ ਦੀ ਸਿੱਟ ਕੇ ਦੋਨਾਂ ਭੈਣਾਂ ਦੀ ਵਰਦੀ। ਜਰਾਬਾਂ ਜਰੂਬਾਂ ਛੱਡ ਕੇ। ਹਾਂ, ਸਰਫ ਪਾਇਆ ਹੋਇਆ। ਕਰਦੇ ਟੈਂਕੀ ਭਰ ਗਈ। ਲੋ ਜੀ, ਆਪਾਂ ਪਾਣੀ ਪਿਆ ਦਿੱਤਾ ਮੱਝਾਂ ਨੂੰ ਤੇ ਗੋਹਾ ਆਪਾਂ ਫੇਰ ਸਿੱਟਾਂਗੇ, ਕਿਉਂਕਿ ਧਾਰ ਨੂੰ ਹਨਾ ਚੋਈਏ, ਧਾਰ ਚੋ ਕੇ ਦੁੱਧ ਨੂੰ ਉਬਾਲੀ ਬੂਲੀ ਦੇਵਾਂਗੇ, ਫਿਰ ਠੰਡਾ ਹੋ ਜਾਂਦਾ। ਤਾਂ ਗੋਹਾ ਤਾਂ ਧਾਰ ਚੋ ਕੇ ਵੀ ਸਿੱਟਿਆ ਜਾਊਗਾ। ਕੱਖ ਆਪਾਂ ਨੇ ਪਾ ਦਿੱਤੇ ਨੇ। ਆਪਾਂ ਕਰਦੇ ਆਂ ਵੀਡੀਓ the and. ਦੇਖੀ ਪ੍ਰਭਲੀਨ ਦੀ ਵਰਦੀ ਕਿੰਨੀ ਸੋਹਣੀ ਆ।
ਭੱਜ ਗਏ ਵੱਖ। ਹਜੇ ਲਾਹੀ ਨਹੀਂ ਹੋਣੀ ਅੱਜ।
ਉਹ ਆਥਣ ਨਹਾ ਕੇ ਲਾਹੂਗੀ ਵੀ ਕੱਲ ਨੂੰ ਛੁੱਟੀ ਹੋਈ ਆ। ਚਲੋ ਜਾਮਣੀ ਤੇ ਉਧਰ ਵਗ ਗਈ ਹੁਣ। ਅੱਜ ਗਈ ਨਹੀਂ ਸੀ ਨਵੀਂ ਫੋਨ ਕਰਨੋਂ ਨਹੀਂ ਹਟੀ। ਆਪਾਂ ਕਰਦੇ ਆਂ ਜੀ ਵੀਡੀਓ ਐਂਡ। ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਸੂਰਜ ਵੱਜਦਾ ਅੱਖਾਂ। ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ, ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ ਨੂੰ ਕਿਸੇ ਨਵੇਂ ਵਲੌਗ ਨਾਲ। ਕੱਲ ਨੂੰ ਜਾਵਾਂਗੇ ਅਸੀਂ ਚਹਿਲਾਂ ਵਾਲੀ, ਤੇ ਮਿਲਾਂਗੇ ਕੱਲ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦੀ ਵੀਡੀਓ ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।